ਜਿੱਦਾਂ ਜੱਟਾਂ ਨੂੰ ਹੁੰਦਾ ਵੱਟਾਂ ਨਾਲ, ਜਿੱਦਾਂ ਸੇਠਾਂ ਨੂੰ ਹੁੰਦਾ ਹੱਟਾਂ ਨਾਲ, ਜਿੱਦਾਂ ਕੁੜੀ ਕੁਆਰੀ ਨੂੰ ਹੁੰਦਾ ਚਿਹਰੇ ਨਾਲ, ਕੁਝ ਇਸ ਤਰੀਕੇ ਦਾ ਮੈਨੂੰ ਪਿਆਰ ਹੋ ਗਿਆ ਤੇਰੇ ਨਾਲ। ਜਿੱਦਾਂ ਰਾਤ ਨੂੰ ਹੁੰਦਾ ਹਨੇਰੇ ਨਾਲ, ਜਿੱਦਾਂ ਸੂਰਜ ਨੂੰ ਹੁੰਦਾ ਸਵੇਰੇ ਨਾਲ, ਜਿੱਦਾਂ ਕਿਸੇ ਕਾਂ ਨੂੰ ਹੁੰਦਾ ਬਨੇਰੇ ਨਾਲ, ਕੁਝ ਇਸ ਤਰੀਕੇ ਦਾ ਮੈਨੂੰ ਪਿਆਰ ਹੋ ਗਿਆ ਤੇਰੇ ਨਾਲ।
ਸਾਡੇ ਵਿਹੜੇ ਨੀ ਅੱਜ ਕੋਈ ਆਇਆ ਸਾਡੇ ਵਿਹੜੇ।
ਪਰ ਦਿਲ ਵਿੱਚ ਇਕੱਲਤਾ ਦਾ ਘੇਰਾ। ਚਾਰ ਕੰਧਾਂ ਅੰਦਰ ਕੈਦ ਹੋ ਗਈ ਹੈ ਜ਼ਿੰਦਗੀ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ, ਮੈਂ ਹਾਂ ਤੁਹਾਡਾ ਆਪਣਾ ਬਲਿਹਾਰ ਸਿੰਘ ਲੇਹਲ। ਅੱਜ ਅਸੀਂ ਪਹੁੰਚੇ ਹਾਂ ਗੋਲਡਨ ਕਰੀ ਰੈਸਟੋਰੈਂਟ ਦੇ ਹਾਲ ਦੇ ਵਿੱਚ, ਕੈਂਟ ਸ਼ਹਿਰ ਵਿੱਚ। ਇੱਥੇ ਪੰਜਾਬੀ ਲਿਖਾਰੀ ਸਭਾ ਸਿਆਟਲ ਵੱਲੋਂ ਇੱਕ ਬਹੁਤ ਹੀ ਸ਼ਾਨਦਾਰ ਕਵੀ ਦਰਬਾਰ ਕੀਤਾ ਜਾ ਰਿਹਾ। ਇਸ ਵਿੱਚ ਅਜਾਦ ਧਾਲੀਵਾਲ ਦੀ ਲਿਖੀ ਹੋਈ ਪੁਸਤਕ ਲਿਖਤਾਂ ਲੋਕ ਅਰਪਣ ਕੀਤੀ ਜਾ ਰਹੀ ਹੈ।
ਦੇ ਲਿਖ ਦੇ, ਮੇਰੇ ਪੈਰਾਂ ਵਿੱਚ ਸਤਸੰਗ ਜਾਨ ਲਿਖ ਦੇ, ਮੇਰੇ ਪੈਰਾਂ ਵਿੱਚ ਸਤਸੰਗ ਜਾਨ ਲਿਖ ਦੇ, ਮੇਰੇ ਹੱਥਾਂ ਵਿੱਚ ਸੇਵਾ ਕਾਰ ਲਿਖ ਦੇ, ਲਿਖ ਦੇ।
ਮਾਵਾਂ ਨੂੰ ਪਿਆਰੇ ਪੁੱਤ ਹੁੰਦੇ, ਪਿਓ ਨੂੰ ਲੱਗਣ ਧੀਆਂ, ਮੁੰਡਿਆਂ ਨੂੰ ਪਿਆਰੀ ਮਹਿਫਲ ਹੋਵੇ, ਕੁੜੀਆਂ ਨੂੰ ਲੱਗਣ ਤੀਆਂ। ਲੀਡਰ ਨੂੰ ਪਿਆਰੀ ਚੌਧਰ ਹੋਵੇ ਤੇ ਗਾਇਕ ਨੂੰ ਆਪਣਾ ਨਾਂ, ਖਿਡਾਰੀ ਨੂੰ ਚੰਗੀ ਖੇਡ ਲੱਗੇ ਤੇ ਪਰਦੇਸੀ ਨੂੰ ਲੱਗੇ ਗਰਾਂ। ਭਾਈਆਂ ਨੂੰ ਹੁੰਦੇ ਭਾਈ ਪਿਆਰੇ ਤੇ ਯਾਰੀ ਹੁੰਦੀ ਯਾਰਾਂ ਨੂੰ। ਕਾਮੇ ਬੰਦੇ ਨੂੰ ਕਿਰਤ ਪਿਆਰੀ ਤੇ ਬੰਦਾ ਵੈਲੀ ਚਾਹੁੰਦਾ ਹਥਿਆਰਾਂ ਨੂੰ। ਸੂਰਮੇ ਨੂੰ ਹੁੰਦੀ ਅਣਖ ਪਿਆਰੀ ਤੇ ਵਿਹਲਪੁਣਾ ਚੰਗਾ ਲੱਗਦਾ ਵਿਹਲਿਆਂ ਨੂੰ। ਵਿਗਿਆਨੀ ਨੂੰ ਹੁੰਦੀ ਖੋਜ ਪਿਆਰੀ ਯਾਦ ਸਿਆਂ ਤੇ ਨਾਂ ਰੱਬ ਦਾ ਉਹਦੇ ਚੇਲਿਆਂ ਨੂੰ।
ਭੇਸ ਬਦਲ ਗਏ, ਦਰੀਆਂ ਦੇ ਨਾਲ ਖੇਸ ਬਦਲ ਗਏ। ਮੁੰਡੇ ਕੁੜੀਆਂ ਆਪੇ ਲੱਭ ਲੈਣ, ਜਾਤ ਪਾਤ ਦੇ ਭੇਸ ਬਦਲ ਗਏ। ਇੰਟਰਨੈਟ ਵਿਚੋਲਾ ਬਣਿਆ, ਲੋਕਾਂ ਦੇ ਦਾਅ ਪੇਚ ਬਦਲ ਗਏ। ਰੋਣਾ ਧੋਣਾ ਖਤਮ ਹੋ ਗਿਆ, ਮਾਂ ਤੇ ਧੀ ਦੇ ਫੇਸ।
ਸਾਡੇ ਵਿਹੜੇ ਨੀ ਅੱਜ ਕੋਈ ਆਇਆ ਸਾਡੇ ਵਿਹੜੇ। ਤੱਕਣ ਚੰਦ ਸੂਰਜ ਟੁਕ ਟੁਕ ਨੇੜੇ, ਤੱਕਣ ਚੰਦ ਸੂਰਜ ਟੁਕ ਟੁਕ ਨੇੜੇ, ਲੱਗੇ ਨੀ ਉਹਦਾ ਮੱਥਾ ਤਾਰਿਆਂ ਵਾਂਗੂ, ਆਇਆ ਨੀ ਖੌਰੇ ਅੰਬਰ ਕੁਮਕੁਮ ਕਿਹੜੇ।
ਏ ਪੰਜਾਬ ਦੀਏ, ਕਿੰਨੀ ਤੂੰ ਮਹਾਨ ਨੀ, ਸ਼ੇਰਾਂ ਦੀ ਤੂੰ ਮਾਂ ਸ਼ੀਣੀ, ਜੱਗ ਦੀ ਰਕਾਨ ਨੀ। ਸ਼ੇਰਾਂ ਦੀ ਤੂੰ ਮਾਂ ਸ਼ੀਣੀ, ਜੱਗ ਦੀ ਰਕਾਨ ਨੀ। ਤੇਰੀ ਕੁੱਖ ਵਿੱਚੋਂ ਜਾਏ ਨਾਨਕ ਜੇ ਪੀਰ ਨੀ, ਹਾਸ਼ਮ ਤੇ ਬੁੱਲੇ ਸ਼ਾਹ ਰੱਬ ਦੇ ਫਕੀਰ ਨੀ।
ਏਕੇ ਦੇ ਵਿੱਚ ਬਰਕਤ ਹੁੰਦੀ, ਸੱਚ ਸਿਆਣੇ ਕਹਿੰਦੇ। ਦਿਲ ਖੁਸ਼ ਹੁੰਦਾ ਚਾਰ ਭਰਾ ਜਦ ਇਕੱਠੇ ਹੋ ਹੋ ਬਹਿੰਦੇ। ਦਿਲ ਖੁਸ਼ ਹੁੰਦਾ ਚਾਰ ਭਰਾ ਜਦ ਇਕੱਠੇ ਹੋ ਹੋ ਬਹਿੰਦੇ। ਹੱਸ ਖੇਡ ਕੇ ਦਿਲ ਪਰਚਾ ਲੈ, ਕਰ ਲੈ ਮੌਜ ਬਹਾਰ, ਨਜ਼ਾਰੇ ਲੈ ਲਾ ਓਏ। ਇਹ ਜ਼ਿੰਦਗੀ ਦਿਨ ਚਾਰ, ਨਜ਼ਾਰੇ ਲੈ ਲਾ ਓਏ, ਇਹ ਜ਼ਿੰਦਗੀ ਦਿਨ ਚਾਰ।
ਬਹੁਤ ਅੱਛੇ।
ਮੈਂ ਜਿਹੜੇ ਦਾਦੀ ਨਾਲ ਮਿਲ ਕੇ ਗੁੱਡੀਆਂ ਪਟੋਲੇ ਬਣਾਏ, ਦਾਦੀ ਮਾਂ ਨੇ ਬੋਈਏ ਚ ਪਾ ਕੇ ਮੇਰੇ ਹੱਥ ਫੜਾਏ। ਸਾਰੇ ਬੱਚਿਆਂ ਦੇ ਵਿੱਚ ਜਾ ਕੇ, ਸਾਰੇ ਬੱਚਿਆਂ ਦੇ ਵਿੱਚ ਜਾ ਕੇ ਲਾਉਂ ਮੈਂ ਗੁਲਜ਼ਾਰ, ਨੀ ਮਾਂ ਮੈਨੂੰ ਖੇਡਣ ਦੇ, ਖੇਡਣ ਦੇ ਦਿਨ ਚਾਰ, ਨੀ ਮਾਂ ਮੈਨੂੰ ਖੇਡਣ ਦੇ। ਐਵੇਂ ਨਾ ਘਬਰਾ, ਮੈਂ ਆ ਕੇ ਤੇਰਾ ਕੰਮ ਕਰਾ ਦਊਂ। ਐਵੇਂ ਨਾ ਘਬਰਾ, ਮੈਂ ਆ ਕੇ ਤੇਰਾ ਕੰਮ ਕਰਾ ਦਊਂ।
ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਕੱਲੀ ਕੱਲੀ ਇੱਟ ਦਾਦੇ ਪਿਆਰ ਨਾਲ ਲਵਾਈ ਸੀ, ਕੱਲੀ ਕੱਲੀ ਇੱਟ ਬਾਪੂ ਪਿਆਰ ਨਾਲ ਲਵਾਈ ਸੀ। ਹੋਏ ਬੇਬੇ ਵੀ ਵਿਆਹ ਕੇ ਤੇਰੀ ਇਸੇ ਘਰੇ ਆਈ ਸੀ। ਜਦੋਂ ਇਹਨੂੰ ਸੀ ਬਣਾਇਆ ਕੋਲ ਹੈ ਨਹੀਂ ਸੀ ਜਵਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਰਾਤਾਂ ਜੋ ਗਰੀਬੀ ਦੀਆਂ ਇਸੇ ਘਰੇ ਕੱਟੀਆਂ, ਸੇਵੀਆਂ ਵੀ ਬੇਬੇ ਤੇਰੀ ਇਸੇ ਵੇਲੇ ਵੱਟੀਆਂ। ਹੋਈ ਮੇਰੀ ਵੀ ਬਰਾਤ ਦੀ ਸੀ ਇੱਥੋਂ ਹੀ ਰਵਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ ਮੈਂ ਬੜੀ ਸਾਂਭ ਸਾਂਭ ਰੱਖੀ।
ਗੱਡੀ ਘੇਰ ਕੇ ਮੇਰੀ ਤੂੰ ਹੱਦਾਂ ਟੱਪਣਾ ਨੀ, ਸਾਡੇ ਬਾਰਡਰ ਵੀ ਟੱਪੇ ਹੋਏ ਨੇ। ਵੇ ਫਿਰੇ ਜਾਣ ਜਾਣ ਧੱਕੇ ਮੈਨੂੰ ਮਾਰਦਾ ਨੀ, ਯਾਰ ਧੱਕੇ ਖਾ ਖਾ ਪੱਕੇ ਹੋਏ ਨੇ। ਵੇ ਤੇਰੀ ਸੱਤ ਵੈਂਡਾਂ ਵਾਲੀ ਅੰਗਰੇਜ਼ੀ ਨਾ, ਵੇ ਤੇਰੀ ਸੱਤ ਵੈਂਡਾਂ ਵਾਲੀ ਅੰਗਰੇਜ਼ੀ ਨਾ, ਨੀ ਅਸੀਂ ਜਾਂਟਾਂ ਦੇ ਬੁਲਾਏ ਹੋਏ ਆਂ। ਵੇ ਤੂੰ ਵੀਜ਼ਾ ਲੈ ਕੇ ਆਇਆ ਤਾਂ ਨਹੀਂ ਲੱਗਦਾ, ਨੀ ਅਸੀਂ ਡੌਂਕੀ ਲਾ ਕੇ ਆਏ ਹੋਏ।
ਪੈਰ ਪੈਰ ਤੇ ਟੱਕਰ ਇੱਥੇ, ਘੁੰਮ ਗਏ ਜ਼ਿੰਦਗੀ ਦੇ ਚੱਕਰ ਇੱਥੇ। ਮੈਂ ਮਿਹਨਤ ਬੜੀ ਕਰਦਾ ਪਰ ਹਲੇ ਤੱਕ ਮੈਂ ਤਾਂ ਜੁੜਿਆ ਆਨਾ ਨਹੀਂ। ਮੈਂ ਦੇਸ਼ ਬਗਾਨੇ ਲੱਖ ਰਹਿਣਾ ਪਰ ਬੰਦਾ ਬਗਾਨਾ ਨਹੀਂ। ਪਿੰਡ ਵਾਲੇ ਸੱਜਣ ਕਹਿੰਦੇ ਤੂੰ ਗੱਲ ਸਾਡੇ ਨਾਲ ਕਰਦਾ ਦਿਲ ਦੀ ਨਹੀਂ, ਵਿਦੇਸ਼ੀ ਹਵਾ 'ਚ ਲਾਏ ਉਡਾਰੀ ਤਾਂ ਹੀ ਤੈਨੂੰ ਫੁਰਸਤ ਮਿਲਦੀ ਨਹੀਂ। ਤੇ ਮੈਂ ਕਿਹਾ ਕੀ ਦੱਸਾਂ ਭਰਾਵੋ ਕਿਹੜੇ ਇੰਦਰਜਾਲ ਵਿੱਚ ਧਸਿਆ ਹੋਇਆ ਹਾਂ, ਪੈਸੇ ਕਮਾਉਣ ਤੇ ਜ਼ਿੰਦਗੀ ਬਣਾਉਣ ਦੀ ਕਾਹਲ ਵਿੱਚ ਧਸਿਆ ਹੋਇਆ। ਤੂੰ ਪਹਿਲਾਂ ਨਾਲੋਂ ਬਦਲ ਗਿਆ, ਤੂੰ ਪਹਿਲਾਂ ਨਾਲੋਂ ਬਦਲ ਗਿਆ। ਪਿੰਡ ਵਾਲਿਓ ਮੈਂ ਤੁਹਾਡੇ ਮੂੰਹ ਇਹ ਸੋਨਾ ਤਾਨਾ ਨਹੀਂ, ਮੈਂ ਦੇਸ਼ ਬਗਾਨੇ ਲੱਖ ਰਹਿਣਾ ਪਰ ਬੰਦਾ ਬਗਾਨਾ ਨਹੀਂ। ਅਮੀਰਾਂ ਕੋਲੇ ਪੈਸਾ ਹੁੰਦਾ, ਗਰੀਬਾਂ ਕੋਲ ਅਰਦਾਸਾਂ, ਤਕੜੇ ਕੋਲੇ ਜ਼ੋਰ ਹੁੰਦਾ, ਮਾੜੇ ਕੋਲੇ ਆਸਾਂ। ਸਰੀਰ ਦੇ ਕੋਲੇ ਹੱਡ ਹੁੰਦੇ ਤੇ ਰੂਹਾਂ ਕੋਲ ਪ੍ਰਾਣ। ਕੱਖ ਨਹੀਂ ਬਚਣਾ ਪਿੱਛੇ ਜਾਂਦੇ ਜਿੱਦੇ ਨਿਕਲ ਗਈ ਜਾਨ। ਸੋ ਜਿੱਦਾਂ ਜੱਟਾਂ ਨੂੰ ਹੁੰਦਾ ਵੱਟਾਂ ਨਾਲ, ਜਿੱਦਾਂ ਸੇਠਾਂ ਨੂੰ ਹੁੰਦਾ ਹੱਟਾਂ ਨਾਲ, ਜਿੱਦਾਂ ਕੁੜੀ ਕੁਆਰੀ ਨੂੰ ਹੁੰਦਾ ਚਿਹਰੇ ਨਾਲ, ਕੁਝ ਇਸ ਤਰੀਕੇ ਦਾ ਮੈਨੂੰ ਪਿਆਰ ਹੋ ਗਿਆ ਤੇਰੇ ਨਾਲ। ਜਿੱਦਾਂ ਰਾਤ ਨੂੰ ਹੁੰਦਾ ਹਨੇਰੇ ਨਾਲ, ਜਿੱਦਾਂ ਸੂਰਜ ਨੂੰ ਹੁੰਦਾ ਸਵੇਰੇ ਨਾਲ, ਜਿੱਦਾਂ ਕਿਸੇ ਕਾਂ ਨੂੰ ਹੁੰਦਾ ਬਨੇਰੇ ਨਾਲ, ਕੁਝ ਇਸ ਤਰੀਕੇ ਦਾ ਮੈਨੂੰ ਪਿਆਰ ਹੋ ਗਿਆ ਤੇਰੇ ਨਾਲ। ਜਿੱਦਾਂ ਮਿੱਟੀ ਵਾਹ ਵਰੋਲੇ ਚੋਂ, ਜਿੱਦਾਂ ਕਾਲਖ ਨਿਕਲੇ ਕੋਲੇ ਚੋਂ, ਜਿੱਦਾਂ ਕਿਸੇ ਸਾਧ ਦੀ ਮਹਿਮਾ ਡੇਰੇ ਨਾਲ, ਕੁਝ ਇਸ ਤਰੀਕੇ ਦਾ ਮੈਨੂੰ ਪਿਆਰ ਹੋ ਗਿਆ ਤੇਰੇ ਨਾਲ। ਸੋ ਹੋ ਜੇ ਉਮਰ ਖਵਾਜੇ ਜਿੰਨੀ, ਤੁਹਾਡੀ ਪਹੁੰਚ ਹੋ ਜੇ ਕਿਸੇ ਰਾਜੇ ਜਿੰਨੀ। ਤੁਹਾਡੀ ਹੋ ਜੇ ਉਮਰ ਖਵਾਜੇ ਜਿੰਨੀ, ਤੁਹਾਡੀ ਪਹੁੰਚ ਹੋ ਜੇ ਕਿਸੇ ਰਾਜੇ ਜਿੰਨੀ। ਸਤਿਗੁਰ ਰੱਖੇ ਮਿਹਰ ਤੁਹਾਡੇ ਤੇ, ਰੱਖੇ ਚੌਹਾਂ ਵਰਨਾਂ ਦੀ। ਮੈਨੂੰ ਇਸੇ ਗੱਲ ਦੀ ਖੁਸ਼ੀ ਬਥੇਰੀ, ਮੈਂ ਧੂੜਾਂ ਤੁਹਾਡੇ ਚਰਨਾਂ ਦੇ। ਤੁਸੀਂ ਵਗਦੇ ਰਹੋ ਰੁੱਤ ਬਹਾਰ ਵਾਂਗੂ, ਤੁਸੀਂ ਵਧਦੇ ਰਹੋ ਆਹ ਸੰਸਾਰ ਵਾਂਗੂ। ਤੁਹਾਡੀ ਚੁੰਗੀਆਂ ਭਰਦੀ ਰਹੇ ਤਰੱਕੀ ਜਿੱਦਾਂ ਡਾਰ ਹੁੰਦੀ ਹੈ ਹਰਨਾਂ ਦੀ। ਮੈਨੂੰ ਇਸੇ ਗੱਲ ਦੀ ਖੁਸ਼ੀ ਬਥੇਰੀ, ਮੈਂ ਧੂੜਾਂ ਤੁਹਾਡੇ ਚਰਨਾਂ ਦੇ। ਤੁਸੀਂ ਪਾਣੀ ਵਾਂਗੂ ਸਾਫ਼ ਰਹੋ, ਤੁਸੀਂ ਕਰਦੇ ਮੈਨੂੰ ਮਾਫ ਰਹੋ। ਅੱਗੇ ਤੂੰ ਵੀ ਬੋਲ ਆਜ਼ਾਦਿਆ, ਚੁੱਪ ਰਹਿ ਕੇ ਤਾਂ ਇੰਜ ਸਰਨਾ ਨਹੀਂ। ਮੈਨੂੰ ਇਸੇ ਗੱਲ ਦੀ ਖੁਸ਼ੀ ਬਥੇਰੀ, ਮੈਂ ਧੂੜਾਂ ਤੁਹਾਡੇ ਚਰਨਾਂ ਦੇ।
ਚਰਨਾਂ ਦੀ ਬਹੁਤ ਅੱਛੀ।
ਦੇ ਵਿੱਚ ਰੁਲੀ ਜਵਾਨੀ, ਜਦੋਂ ਮੇਰੇ ਚਾਅ ਵੀ ਹੁੰਦੇ ਚੂਰ ਲੱਗੇ, ਜੋ ਨਿਸ਼ਾਨੇ ਸੀ ਮੇਰੀ ਜ਼ਿੰਦਗੀ ਦੇ, ਜਦੋਂ ਉਹ ਹੁੰਦੇ ਮੈਥੋਂ ਦੂਰ ਲੱਗੇ। ਹਾਲਾਤਾਂ ਸਾਹਮਣੇ ਬੇਵਸ ਹੋ ਕੇ ਜਦੋਂ ਕੋਈ ਗਈ ਨਾ ਮੇਰੀ ਪੇਸ਼ ਸੀ, ਜਦੋਂ ਮੈਂ ਉਦੋਂ ਆਇਆ ਪਰਦੇਸ ਸੀ, ਜਦੋਂ ਮੈਂ ਉਦੋਂ ਆਇਆ ਪਰਦੇਸ। ਤੰਗ ਜ਼ਿੰਦਗੀ ਮੇਰੀ ਬਹੁਤ ਹੋਈ, ਤੰਗ ਜ਼ਿੰਦਗੀ ਮੇਰੀ ਬਹੁਤ ਹੋਈ, ਜਦੋਂ ਮੇਰੇ ਤਾਏ ਦੀ ਮੇਰੀ ਬੁੱਕਲ ਚ ਮੌਤ ਹੋਈ।
ਮੈਂ ਮੈਂ ਰੂਹ ਜਿਸਮ ਤੋਂ ਹੁੰਦੀ ਅਲੱਗ ਵੇਖੀ, ਮੈਂ ਆਪਣੇ ਘਰ ਨੂੰ ਲੱਗੀ ਅੱਗ ਵੇਖੀ। ਲੀੜੇ ਕੱਪੜੇ ਸਭ ਮੱਚ ਗਏ, ਵਿੱਚੇ ਮੱਚ ਗਏ ਖੇਸ ਸੀ ਯਾਰੋ ਮੈਂ ਉਦੋਂ ਆਇਆ ਪਰਦੇਸ ਸੀ ਯਾਰੋ ਮੈਂ ਉਦੋਂ ਆਇਆ ਪਰਦੇਸ।
ਬਹੁਤ ਅੱਛੇ।
ਦੇ ਨੂੰ ਕਈ ਸਾਲ ਹੋਏ, ਇਹ ਦੌਲਤ ਮੇਰੀ ਜ਼ਿੰਦਗੀ ਦੀ ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋਏ। ਪਹਿਲਾਂ ਨਾਲੋਂ ਸਿਹਤ ਮੇਰੀ ਮੈਨੂੰ ਵੀਕ ਜੀ ਹੋ ਗਈ ਲੱਗਦੀ ਆ, ਪਹਿਲਾਂ ਨਾਲੋਂ ਸਿਹਤ ਮੇਰੀ ਮੈਨੂੰ ਵੀਕ ਜੀ ਹੋ ਗਈ ਲੱਗਦੀ ਆ, ਪਰ ਡਾਲਰਾਂ ਪੱਖੋਂ ਹਾਲਤ ਮੇਰੀ ਮੈਨੂੰ ਠੀਕ ਜੀ ਹੋ ਗਈ ਲੱਗਦੀ ਆ। ਤੇ ਕੁਝ ਪੇਮੈਂਟਾਂ ਦੇ ਚੱਕਰ ਮੈਨੂੰ ਕੁਝ ਪੇਮੈਂਟਾਂ ਦੇ ਚੱਕਰ ਮੈਨੂੰ ਮੇਰੇ ਕਿਸ਼ਤ ਤੋਂ ਕਿਸ਼ਤੀ ਖਿਆਲ ਹੋਏ, ਇਹ ਦੌਲਤ ਮੇਰੀ ਜ਼ਿੰਦਗੀ ਦੀ ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋਏ। ਤੇ ਕੱਢ ਕੇ ਪੁਰਾਣੀਆਂ ਫੋਟੋਆਂ ਚੋਂ ਕੱਢ ਕੇ ਪੁਰਾਣੀਆਂ ਫੋਟੋਆਂ ਚੋਂ ਜਦੋਂ ਵੇਖੀ ਤਸਵੀਰ ਮੈਂ ਚੜ੍ਹੀ ਜਵਾਨੀ ਦੀ, ਤੈਨੂੰ ਕੀ ਦੱਸਾਂ ਯਾਦੇ ਕਿੱਥੇ ਹੋਈ ਫਿਰ ਅਖੀਰ ਉਹ ਚੜ੍ਹੀ ਜਵਾਨੀ ਦੀ। ਤੇ ਕਿੰਨੇ ਰਿਸ਼ਤੇ ਟੁੱਟ ਗਏ ਜ਼ਿੰਦਗੀ ਚੋਂ, ਕਿੰਨੇ ਰਿਸ਼ਤੇ ਟੁੱਟ ਗਏ ਜ਼ਿੰਦਗੀ ਚੋਂ, ਕਿੰਨੇ ਹੌਲੀ ਹੌਲੀ ਨਾਲ ਹੋਏ, ਇਹ ਦੌਲਤ ਮੇਰੀ ਜ਼ਿੰਦਗੀ ਦੀ ਮੇਰੇ ਕਾਲਿਆਂ ਤੋਂ ਚਿੱਟੇ ਵਾਲ ਹੋਏ। ਦੁੱਖ ਦਗਾ ਦੁਆ ਦਾਰੂ, ਦੁੱਖ ਦਗਾ ਦੁਆ ਦਾਰੂ, ਹਿੱਸਾ ਹੈ ਸਭ ਦੁਨੀਆਦਾਰੀ ਦਾ। ਕਿਹਨੇ ਆਉਣਾ ਕਿਹਨੇ ਜਾਣਾ ਯਾਦ ਸਿਆ ਕਿਸੇ ਭੇਦ ਨਾ ਪਾਇਆ ਉਹਦੀ ਖੇਡ ਨਿਆਰੀ ਦਾ। ਠੀਕ ਹੈ ਜੀ। ਇੱਕ ਹੋਰ ਵੀ ਗੱਲ ਜ਼ਿੰਦਗੀ 'ਚ ਲੱਗੀ ਦੌੜ ਭੱਜ ਦੀ ਆ, ਸ਼ਾਇਦ ਕੱਲ ਸਾਡਾ ਚਮਕ ਜਾਵੇ ਪਰ ਭਜਾਏ ਗਏ ਅੱਜ ਦੀ ਆ। ਤੇ ਇੱਕ ਮੰਜ਼ਿਲ ਨਾਲ ਜਿਨ੍ਹਾਂ ਤੋਂ ਚੁਣ ਹੋਈ ਰੁਲ ਅੱਧ ਵਿਚਾਲੇ ਰਾਹ 'ਚ ਗਏ, ਸਾਡੀ ਇਹੋ ਨਾਕਾਮੀ ਲੱਭਦੇ ਆਪਣਾ ਆਪ ਗਵਾਚ ਗਏ। ਪਤਾ ਨਹੀਂ ਲੱਗਿਆ ਹਲੇ ਤਾਈਂ ਸਕੂਨ ਕਿੱਥੇ ਜਾ ਕੇ ਮਹਿਸੂਸ ਹੋਊ, ਆ ਸ਼ਾਂਤੀ ਵਾਲੇ ਸਾਹਾਂ ਦਾ ਰਸ ਕਿੱਥੇ ਬਹਿ ਕੇ ਚੂਸ ਹੋਊ। ਆ ਕੀ ਸੋਚੂ ਆਓ ਕੀ ਕਹੂ, ਵਾਧੂ ਦੀਆਂ ਗੱਲਾਂ ਮਾਰ ਗਈਆਂ, ਹਿੰਮਤ ਦਲੇਰੀ ਸਕੀਆਂ ਭੈਣਾਂ ਲਾਰਾ ਲਾ ਕੇ ਸਾਰ ਗਈਆਂ। ਉਹਦਾ ਚੰਦ ਧਰਤੀ ਤੇ ਲਾਉਣਾ ਸੀ, ਉਹਦਾ ਚੰਦ ਧਰਤੀ ਤੇ ਲਾਉਣਾ ਸੀ, ਸੁਪਨੇ ਤਾਂ ਐਸੀ ਤਾਚ ਰਹੇ, ਉਹ ਸਾਡੀ ਇਹੋ ਨਾਕਾਮੀ ਲੱਭਦੇ ਆਪਣਾ ਆਪ ਗਵਾਚ ਰਹੇ। ਪਿੱਛੇ ਮੁੜ ਕੇ ਕਦੇ ਵੇਖੀ ਕਿੱਥੋਂ ਚੱਲਿਆ ਕਿੱਧਰ ਨੂੰ ਚਾਲੇ ਪਾਲੇ ਤੂੰ, ਪੈਸੇ ਤੇ ਰਿਸ਼ਤੇ ਇੱਕ ਬਰਾਬਰ, ਕਿੰਨੇ ਖਰਚੇ ਕਿੰਨੇ ਕਮਾਲੇ ਤੂੰ। ਖਰਾ ਖੋਟਾ ਮੈਂ ਕਈਆਂ ਲਈ ਹੋਇਆ, ਕਈ ਹੋਏ ਨੇ ਮੇਰੇ ਲਈ, ਤੂੰ ਛਾਤੀ ਤਾਣ ਜਿਨ੍ਹਾਂ ਲਈ ਖੜਿਆ ਉਹ ਖੜੇ ਨਹੀਂ ਹੋਣੇ ਤੇਰੇ ਲਈ। ਤੇ ਪਰਖ ਲੋਕਾਂ ਦੀ ਆਈ ਨਾ ਕਰਨੀ, ਪਰਖ ਲੋਕਾਂ ਦੀ ਆਈ ਨਾ ਕਰਨੀ, ਤਾਈਓ ਘਾਟੇ ਵੱਡੇ ਦਿਲਦਾਰੀ ਵਾਲੇ ਦਾਅ 'ਚ ਪਏ, ਓਏ ਸਾਡੀ ਇਹੋ ਨਾਕਾਮੀ ਲੱਭਦੇ ਆਪਣਾ ਆਪ ਗਵਾਚ ਗਏ। ਦੁੱਧ ਤੋਂ ਲੱਸੀ, ਲੱਸੀ ਤੋਂ ਮੱਖਣ, ਮੱਖਣ ਤੋਂ ਬਣਦਾ ਘਿਓ ਹੁੰਦਾ, ਲੱਖ ਰਿਸ਼ਤੇ ਹੋਣ ਦੁਨੀਆ ਤੇ ਪਰ ਪਿਓ ਤਾਂ ਮਿੱਤਰੋ ਪਿਓ ਹੁੰਦਾ। ਸਾਡੀ ਤਰੱਕੀ ਲਈ ਪਿਓ ਜਿੰਨਾ ਕੋਈ ਨਹੀਂ ਉਤਾਵਲਾ ਹੋ ਸਕਦਾ, ਪਿਓ ਦੀ ਰੂਹ ਅਜਿਹੀ ਦੁਨੀਆ ਤੇ ਜਿਹਦਾ ਨਹੀਂ ਮੁਕਾਬਲਾ ਹੋ ਸਕਦਾ। ਤੇ ਸਾਡੇ ਸਾਡੇ ਚਿੱਤ ਵਿੱਚ ਜਿਹਦੇ ਲਈ, ਸਾਡੇ ਮਨ ਵਿੱਚ ਜਿਹਦੇ ਲਈ ਸਭ ਤੋਂ ਵੱਧ ਪਿਓ ਹੁੰਦਾ, ਲੱਖ ਰਿਸ਼ਤੇ ਹੋਣ ਦੁਨੀਆ ਤੇ ਪਰ ਪਿਓ ਤਾਂ ਮਿੱਤਰੋ ਪਿਓ ਹੁੰਦਾ।
ਹੁਣ ਇੱਕ ਸ਼ਾਇਰ ਸੀ, ਉਹਦੇ ਘਰ ਰਾਤੀ ਚੋਰ ਆ ਗਿਆ। ਹੁਣ ਉਹ ਲੱਭਣਾ ਸ਼ੁਰੂ ਹੋ ਗਿਆ, ਕਦੀ ਗਠਰੀਆ ਫੋਲ ਰਿਹਾ, ਕਦੀ ਟਰੰਕ ਫੋਲਣ ਡਿਆ, ਲੱਭਦਾ ਕੱਖ ਨਹੀਂ ਪਿਆ, ਸਵਾਏ ਕਾਗਜ਼ ਹੀ ਸਾਰੇ ਲਿਖੇ ਰਹੇ ਨੇ। ਇੰਨੇ ਚਿਰ 'ਚ ਸ਼ਾਇਰ ਉੱਠ ਗਿਆ। ਹੁਣ ਸ਼ਾਇਰ ਵੀ ਭਲਵਾਨ ਸੀ, ਸਾਡੇ ਭਰਾ ਗੱਬਰ ਸਿੰਘ ਆ। ਉਹਨੇ ਫੜ ਕੇ ਬਹਾ ਲਿਆ, ਕਹਿੰਦਾ ਬਹਿ ਜਾ ਇੱਥੇ। ਕਹਿੰਦਾ ਹੁਣ ਮੇਰੀ ਕੀ ਸਜ਼ਾ ਹੈ? ਕਹਿੰਦਾ ਵੇਖ, ਤੈਨੂੰ ਕੋਈ ਮਾਰਨਾ ਨਹੀਂ, ਚਾਹ ਸ਼ਾਹ ਪੀ ਲੈ, ਜੋ ਤੇਰਾ ਦਿਲ ਕਰਦਾ ਖਾ ਪੀ। ਤੇਰੀ ਸਜ਼ਾ ਇਹ ਵੇ ਕਿ ਸਾਰੀ ਰਾਤ ਤੂੰ ਹੁਣ ਮੇਰੀ ਸ਼ਾਇਰੀ ਸੁਣਨੀ ਤੇ ਵਾਹ ਵਾਹ ਕਰਨੀ ਆ। ਉਹ ਸਵੇਰ ਤੱਕ ਸ਼ਾਇਰੀ ਸੁਣਦਾ ਰਿਹਾ। ਉਹਨੇ ਕਿਹਾ ਚੱਲ ਹੁਣ ਜਾਨ ਛੁੱਟ ਗਈ। ਤੜਕਾ ਲੱਗਾ, ਫਜਰ ਦਾ ਵੇਲਾ ਹੋਇਆ। ਕਹਿੰਦਾ ਹੁਣ ਮੇਰੀ ਜਾਨ ਬਖਸ਼ੀ ਹੈ, ਮੈਨੂੰ ਹੁਣ ਮਾਫੀ ਦਵੋ, ਘਰ ਜਾਣ ਦਿਓ। ਕਹਿੰਦਾ ਨਹੀਂ, ਗੱਲ ਤੇ ਸਾਰੀ ਰਹਿ ਗਈ ਏ, ਮੇਰੇ ਕੋਲ ਤੇ ਹੋਰ ਬੜਾ ਲਿਖਿਆ ਹੈ, ਉਹ ਅੱਜ ਰਾਤ ਤੈਨੂੰ ਸੁਣਾਵਾਂਗਾ। ਉਹ ਕਹਿੰਦਾ ਤੁਹਾਡੀ ਮਿਹਰਬਾਨੀ ਹੈ, ਮੈਨੂੰ ਪੁਲਿਸ ਦੇ ਹਵਾਲੇ ਕਰ ਦਿਓ। ਤੇ ਗੱਲ ਆ।
ਮੇਰੇ ਹੱਥ 'ਚ ਇੱਕ ਸ਼ੀਸ਼ਾ, ਅੱਖਾਂ 'ਚ ਅਣਜਾਣੇ ਰੰਗ ਦਾ ਮੇਲਾ, ਸਾਹਮਣੇ ਕੱਚ 'ਚ ਸਾਰੀ ਦੁਨੀਆ, ਪਰ ਦਿਲ ਵਿੱਚ ਇਕੱਲਤਾ ਦਾ ਘੇਰਾ। ਚਾਰ ਕੰਧਾਂ ਅੰਦਰ ਕੈਦ ਹੋ ਗਈ ਹੈ ਜ਼ਿੰਦਗੀ, ਕਲਿੱਕਾਂ ਤੇ ਨੱਚਦੀ ਹੈ ਹਰ ਖੁਸ਼ੀ। ਸਭ ਕੁਝ ਆਨਲਾਈਨ ਹੈ, ਹਰ ਰਿਸ਼ਤਾ, ਪਰ ਕੌਣ ਸੁਣੇ ਜਦੋਂ ਰੂਹ ਹੋਵੇ ਉਦਾਸੀ। ਖਾਲੀ ਥਾਵਾਂ ਭਰੀਆਂ ਨੇ ਨਕਲੀ ਹਾਸਿਆਂ ਨਾਲ, ਹਰ ਕੋਈ ਬਣਿਆ ਫਿਰੇ ਆਪਣੀ ਹੀ ਝੂਠੀ ਮਿਸਾਲ। ਸ਼ੇਅਰ ਕਰਨ ਦੀ ਆਦਤ ਨੇ ਖੋਹ ਲਈ ਸੱਚਾਈ, ਡਬਲ ਟੈਪ ਤੇ ਵਿਕ ਰਹੀ ਹੈ ਸਾਡੇ ਪਿਆਰ ਦੀ ਗੂੜ੍ਹਾਈ।
ਰੋਂਦੇ ਯਾਦ ਪੰਜਾਬ ਆਇਆ, ਜਦ ਬੈਠਾ ਮੈਂ ਅੱਖ ਬੰਦ ਕਰਕੇ, ਰੋਂਦੇ ਯਾਦ ਪੰਜਾਬ ਆਇਆ। ਚੇਤੇ ਆ ਗਈ ਲੋਹੜੀ ਵੀ, ਗੁੱਡੇ ਨੀ ਲੁੱਟੇ ਨਜ਼ਾਰੇ ਨੇ, ਸਾਨੂੰ ਕਿੰਨੇ ਮਾਰਨਾ ਸੀ, ਅਸੀਂ ਹੋਏ ਹਾਲਾਤਾਂ ਦੇ ਮਾਰੇ ਹਾਏ। ਪੈਸੇ ਆਏ ਕਮਾਉਣੇ ਇੱਥੇ, ਪੈਸੇ ਕਮਾ ਕੇ ਮੁੜਨਾ ਏ, ਪਿੰਡਾਂ ਦੀ ਆਉਂਦੀ ਯਾਦ ਬੜੀ, ਜਿੱਥੇ ਜਾ ਕੇ ਰੁਕਣਾ ਏ। ਕੋਠੀ ਵਿੱਚ ਕੀ ਕੰਮ ਕਰਨੇ, ਬੈਠੇ ਬੈਠੇ ਖਿਆਲ ਜਿਹਾ ਆਇਆ ਏ, ਜਦ ਬੈਠਾ ਮੈਂ ਅੱਖ ਬੰਦ ਕਰਕੇ, ਮੈਨੂੰ ਰੋਂਦੇ ਪੰਜਾਬ ਯਾਦ ਆਇਆ ਏ।
ਆਪਾਂ ਰਾਗ ਤੇ ਰੋਗ ਦੋ ਗੱਲਾਂ ਕਰਨੀਆਂ। ਜਿਹੜਾ ਰਾਗ ਆ, ਉਹਦੇ ਵਿੱਚ ਬੜਾ ਕੁਝ ਛੁਪਿਆ ਹੋਇਆ, ਉਹਦੇ ਨਾਲ ਰੋਗ ਵੀ ਨਿਵਰਤ ਹੁੰਦੇ ਆ। ਤੇ ਦੋ ਮਿੰਟ ਹੀ ਲੈਣੇ ਮੈਂ।
ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਲੱਕੀ ਕਮਲ ਤਹਿ ਦਿਲੋਂ ਧੰਨਵਾਦੀ ਹਾਂ ਪੰਜਾਬੀ ਲਿਖਾਰੀ ਸਭਾ ਸਿਆਟਲ ਵਾਸ਼ਿੰਗਟਨ ਯੂ ਐਸ ਏ ਦਾ, ਜਿਨ੍ਹਾਂ ਦੀ ਬਦੌਲਤ ਮੈਂ ਆਪ ਸਭ ਦੇ ਸਨਮੁਖ ਹੋ ਸਕਿਆ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਨੂੰ ਸਮਰਪਿਤ ਦੋ ਬੋਲ ਸਾਂਝੇ ਕਰ ਰਿਹਾ ਹਾਂ।
ਭਟਕੇ ਗੁਆਚੇ ਭੁੱਲੇ ਅਲਝੇ ਹੋਏ ਫਿਰਦੇ ਸੀ, ਭਟਕੇ ਗੁਆਚੇ ਭੁੱਲੇ ਅਲਝੇ ਹੋਏ ਫਿਰਦੇ ਸੀ, ਹਨੇਰਿਆਂ ਚੋਂ ਕੱਢ ਸਾਨੂੰ ਚਾਨਣ ਦਿਖਾ ਗਿਆ। ਦੂਜਿਆਂ ਦਾ ਹੱਕ ਮਾਰ ਖੂਨ ਪੀ ਜੋ ਰੱਜਦੇ ਸੀ, ਕਿਰਤ ਕਮਾਈ ਹੱਥੀਂ ਕਰਨੀ ਸਿਖਾ ਗਿਆ। ਜਾਤਾਂ ਪਾਤਾਂ ਨਸਲਾਂ ਰੰਗ ਰੂਪ ਸਾਰੇ ਇੱਕ ਕਰ, ਅੰਧ ਵਿਸ਼ਵਾਸ ਭੇਦ ਭਾਵ ਨੂੰ ਮਿਟਾ ਗਿਆ।